ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਿਸਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੀਐ ਘਰ ਨਉ ਨਿਧ ਆਵੈ ਧਾਇ। ਸਭ ਥਾਈ ਹੋਏ ਸਹਾਇ। ਪੌੜੀ। ਖੰਡਾ ਪ੍ਰਥਮੈ ਸਾਜ ਕੈ ਜਿਨ ਸਭ ਸੈ ਸਾਰੋ ਪਾਇਆ। ਬ੍ਰਹਮਾ ਬਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਹੀ ਦੁਰਗਾ ਸਾਜ ਕੈ ਦੈਤਾ ਦਾ ਨਾਸ ਕਰਾਇਆ। ਤੈਥੋ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਿਰਕਾਇਆ। ਤੈਥੋ ਹੀ ਬਾਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ। ਕਿਨੀ ਤੇਰਾ ਅੰਤ ਨਾ ਪਾਇਆ। ਸਾਧੂ ਸਤ ਜੁਗ ਬੀਤਿਆ ਅਧ ਸੀਲੀ ਤ੍ਰੇਤਾ ਆਇਆ। ਨੱਚੀ ਕਲ ਸਰੋਸਰੀ ਕਲ ਨਾਰਦ ਡੌਰੂ ਆਇਆ। ਅਭਿਮਾਨ ਉਤਾਰਨ ਦੇਵਤਿਆ ਮਹਿਖਾਸੁਰ ਸੁੰਡ ਉਪਾਇਆ। ਜੀਤ ਲਏ ਤਿਨ ਦੇਵਤੇ ਤਿਹ ਲੋਕੀ ਰਾਜ ਕਮਾਇਆ। ਵੱਡਾ ਬੀਰ ਅਖਾਏ ਕੈ ਸਿਰ ਉੱਪਰ ਛਤਰ ਫਿਰਾਇਆ। ਦਿੱਤਾ ਇੰਦਰ ਨਿਕਾਲ ਕੈ ਤਿਨ ਗਿਰ ਕੈ ਲਾਸ ਤਕਾਇਆ। ਡਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਧਾਇਆ। ਪਾਸ ਦੁਰਗਾ ਦੇ ਇੰਦਰ ਆਇਆ। ਪੌੜੀ। ਇਕ ਦਿਹਾੜੇ ਨਾਵਣ ਆਈ ਦੁਰਗ ਸਾਹ, ਇੰਦਰ ਬ੍ਰਿਥਾ ਸੁਣਾਈ ਆਪਣੇ ਹਾਲ ਦੀ। ਛੀਨ ਲਈ ਠੁਕਰਾਈ ਸਾਤੇ ਦਾਨਵੀ, ਲੋਕੀ ਤਿਹੀ ਫਿਰਾਈ ਦੋਹੀ ਆਪਣੀ। ਬੈਠੇ ਵਾਏ ਵਧਾਈ ਤੇ ਅਮਰਾਵਤੀ। ਦਿੱਤੇ ਦੇਵ ਭਜਾਈ ਸਭਨਾ ਰਾਖਸਾਂ, ਕਿਨੈ ਨ ਜਿੱਤਾ ਜਾਈ। ਮਹਿਖੇ ਦੈਤ ਨੂੰ ਤੇਰੀ ਸਾਮਤ ਕਾਈ, ਦੇਵੀ ਦੁਰਗ ਸਾਹ। ਪੌੜੀ। ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ, ਉਹੀ ਸੀਹੋ ਮੰਗਾਇਆ ਰਾਖਸ ਭਖਣਾ, ਚਿੰਤਾ ਕਰੋ ਨਾ ਕਾਈ। ਦੇਵਾ ਨੂੰ ਆਖਿਆ ਰੋਹ ਹੋਈ ਮਹਾਮਾਈ, ਰਾਖਸ ਮਾਰਣੇ ਦੋਹਰਾ। ਰਾਖਸ ਆਏ ਰੋਹਲੇ ਖੇਤ ਭਿੜਨ ਕੇ ਚਾਏ, ਲਸਕਨ ਤੇਗਾਂ ਬਰਸ਼ੀਆਂ ਸੂਰਜ ਨਦਰ ਨਾ ਪਾਏ। ਪੌੜੀ। ਦੁਹਾਂ ਕੰਧਾਰਾਂ ਮੋਹਿ ਜੁੜੇ ਢੋਲ ਸੰਖ ਨਗਾਰੇ ਵੱਜੇ। ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ। ਜੁਟੇ ਸੌਹੇ ਜੋਧਨੂ ਇਕ ਜਾਤ ਨਾ ਜਾਣਨ ਭੱਜੇ। ਖੇਤ ਅੰਦਰ ਜੋਧੇ ਗੱਜੇ। ਪੌੜੀ।
ਜੰਗ ਮੁਸਾਫਾ ਬੱਜਿਆ ਰਣ ਘੁਰੇ ਨਗਾਰੇ ਚਾਵਲੇ, ਝੂਲਣ ਨੇਜੇ ਬੈਰ ਕਾ ਨੀਸਾਨ ਲਸਨ ਲਸਾਵਲੇ। ਢੋਲ ਨਗਾਰੇ ਪਾਉਣ ਦੇ ਊਂਗਨ ਜਾਣ ਜਟਾਵਲੇ, ਦੁਰਗਾ ਦਾਨੋ ਡਹੇ ਰਣ ਨਾਦ ਵੱਜਨ ਖੇਤ ਭੀ ਹਾਵਲੇ। ਵੀਰ ਪਰੋਤੇ ਬਰਛੀਏ ਜਣ ਡਾਲ ਚ ਮੁੱਟੇ ਆਵਲੇ, ਇੱਕ ਵੱਡੇ ਤੇਗੀ ਤੜਫੀਅਨ ਮਦ ਪੀਤੇ ਲੋਟਨ ਬਾਵਲੇ। ਇੱਕ ਚੁਣ ਚੁਣ ਝਾੜੋ ਕੱਢੀਅਨ ਰੇਤ ਵਿੱਚੋਂ ਸੋਇਨਾ ਡਾਵਲੇ, ਗਦਾ ਤਰਸੂਲਾ ਬਰਛੀਆਂ ਤੀਰ ਵਗਨ ਖਰੇ ਉਤਾਵਲੇ। ਜਣ ਡਸੇ ਭੁਜੰਗ ਮਸਾਵਲੇ, ਮਰ ਜਾਵਨ ਵੀਰ ਰੁਹਾਵਲੇ। ਪੌੜੀ। ਦੇਖਣ ਚੰਡ ਪ੍ਰਚੰਡ ਨੂੰ ਰਣ ਘੁਰੇ ਨਗਾਰੇ, ਧਾਏ ਰਾਖਸ ਰੋਹਲੇ ਚੌਗਿਰਦੋ ਭਾਰੇ। ਹੱਥੀਂ ਤੇਗਾਂ ਪਕੜ ਕੈ ਰਣ ਭਿੜੇ ਕਰਾਰੇ, ਕਦੇ ਨਾ ਨੱਠੇ ਜੁੱਧ ਤੇ ਜੋਧੇ ਜੁਝਾਰੇ। ਦਿਲ ਵਿੱਚ ਰੋਹ ਵਢਾਏ ਕੈ ਮਾਰ ਮਾਰ ਪੁਕਾਰੇ, ਮਾਰੇ ਚੰਡ ਪ੍ਰਚੰਡ ਨੈ ਵੀਰ ਖੇਤ ਉਤਾਰੇ। ਮਾਰੇ ਜਾਪਨ ਬਿਜੁਲੀ ਸਿਰ ਭਾਰ ਮੁਨਾਰੇ। ਪੌੜੀ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਦੇਵੀ ਦਸਤ ਨਚਾਈ ਸੀਹਣ ਸਾਰਦੀ। ਪੇਟ ਮਲੰਦੇ ਲਾਈ ਮਹਿਖੇ ਦੈਤ ਨੂੰ, ਗੁਰਦੇ ਆਂਦਾਂ ਖਾਈ ਨਾਲੇ ਰੁਕੜੇ। ਜੇਹੀ ਦਿਲ ਵਿੱਚ ਆਈ ਕਹੀ ਸੁਣਾਈ ਕੈ, ਚੋਟੀ ਜਾਣ ਦਿਖਾਈ ਤਾਰੇ ਧੂਮ ਕੇਤ। ਪੌੜੀ। ਚੋਟਾਂ ਪਵਨ ਨਗਾਰੇ ਅਣੀਆਂ ਜੁਟੀਆਂ, ਧੂਹ ਲਈਆਂ ਤਰਵਾਰੀ ਦੇਵਾਂ ਦਾਨਵੀ। ਵਾਹਨ ਵਾਰੋ ਵਾਰੀ ਸੂਰੇ ਸੰਗਰੇ, ਵੱਗਾ ਰਤ ਝੁਲਾਰੀ ਜੋ ਗੇਰੂ ਬਾਬਤਰਾ। ਦੇਖਣ ਬੈਠ ਅਟਾਰੀ ਨਾਰੀ ਰਾਖਸਾਂ, ਪਾਈ ਧੂਮ ਸਵਾਰੀ ਦੁਰਗਾ ਦਾਨਵੀ। ਪੌੜੀ। ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ ਰਣੋਂ ਨਾ ਭੱਜਣ ਰੋਹੇ ਰੋਹਲੇ। ਸੀਹਾਂ ਵਾਗੂ ਗੱਜਣ ਸਭੇ ਸੂਰਮੇ, ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਘੁਰੇ ਨਗਾਰੇ ਦੋਹਰੇ ਰਣ ਸੰਗਲੀ ਆਲੇ, ਧੂੜ ਲਪੇਟੇ ਧੂਹਰੇ ਸਰਦਾਰ ਜਟਾਲੇ। ਉਖਲੀਆਂ ਨਾਸਾਂ ਜਿਨ੍ਹਾਂ ਮੋਹੇ ਜਾਪਣ ਆਲੇ, ਧਾਏ ਦੇਵੀ ਸਾਹਮਣੇ ਵੀਰ ਮੁੱਛਲੀ ਆਲੇ। ਸੁਰਪਤ ਜਿਹੇ ਲੜ ਹਟੇ ਵੀਰ ਟਲੇ ਨਾ ਟਾਲੇ, ਗੱਜੇ ਦੁਰਗਾ ਘੇਰ ਕੈ ਜਾਣ ਘਣੀ ਅਰ ਕਾਲੇ। ਪੌੜੀ। ਚੋਟ ਪਈ ਖਰਚਾਮੀ ਦਲਾਂ ਮੁਕਾਬਲਾ, ਘੇਰ ਲਈ ਵਰਿਆਮੀ ਦੁਰਗਾ ਆਏ ਕੈ। ਰਾਖਸ ਵੱਡੇ ਅਲਾਮੀ ਭੱਜ ਨਾ ਜਾਣਦੇ, ਅੰਤ ਹੋਏ ਸੁਰਗਾਮੀ ਮਾਰੇ ਦੇਵਤਾ। ਪੌੜੀ। ਅਗਣਤ ਘੁਰੇ ਨਗਾਰੇ ਦਲਾਂ ਭਿੜਿੰਦਿਆਂ, ਪਾਏ ਮਹਿਕਲ ਭਾਰੇ ਦੇਵਾਂ ਦਾਨਵਾਂ। ਵਾਹਨ ਫਟ ਕਰਾਰੇ ਰਾਖਸ ਰੋਹਲੇ, ਜਾਪਨ ਤੇਗੀ ਆਰੇ ਮਿਆਨੋ ਧੂਹੀਆ। ਜੋਧੇ ਵੱਡੇ ਮੁਨਾਰੇ ਜਾਪਨ ਖੇਤ ਵਿੱਚ, ਦੇਵੀ ਆਪ ਸਵਾਰੇ ਪੱਬਾਂ ਜਵੇਹਣੇ। ਕਦੇ ਨਾ ਆਖਣ ਹਾਰੇ ਧਾਵਣ ਸਾਹਮਣੇ, ਦੁਰਗਾ ਸਭ ਸੰਘਾਰੇ। ਰਾਖਸ ਖੜਗ ਲੈ ਪੌੜੀ। ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਣ ਵਿੱਚ ਗੱਜਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਵੱਜੇ ਢੋਲ ਨਗਾਰੇ ਦਲਾਂ ਮੁਕਾਬਲਾ, ਤੀਰ ਫਿਰੈ ਰੈ ਬਾਰੇ ਆਹਮੋ ਸਾਹਮਣੇ। ਅਗਣਤ ਵੀਰ ਸੰਘਾਰੇ ਲੱਗਦੀ ਕੈਬਰੀ, ਡਿੱਗੇ ਜਾਣ ਮੁਨਾਰੇ ਮਾਰੇ ਬੇਜੁਦੇ। ਖੁੱਲ੍ਹੀ ਵਾਲੀ ਦੈਤ ਅਹਾੜੇ ਸਭੇ ਸੂਰਮੇ, ਸੁੱਤੇ ਜਾਣ ਜਟਾਲੇ ਭੰਗਾਂ ਖਾਏ ਕੈ। ਪੌੜੀ। ਦੁਹਾ ਕੰਧਾਰਾਂ ਮੋਹਿ ਜੁੜੇ ਨਾਲ ਧੌਸਾ ਭਾਰੀ, ਕੜਕ ਉਠਿਆ ਫੌਜ ਤੇ ਵੱਡਾ ਅਹੰਕਾਰੀ। ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ, ਮਿਆਨੋ ਖੰਡਾ ਧੂਹਿਆ ਮਹਿਖਾਸੁਰ ਭਾਰੀ। ਉਮਲ ਲੱਥੇ ਸੂਰਮੇ ਮਾਰ ਮੱਚੀ ਕਰਾਰੀ, ਜਾਪੇ ਚੱਲੇ ਰਤ ਦੇ ਸਲਲੇ ਜੱਟ ਧਾਰੀ। ਪੌੜੀ। ਸੱਟ ਪਈ ਜਮ ਧਾਣੀ ਦਲਾਂ ਮੁਕਾਬਲਾ, ਧੂਹੇ ਲਈ ਕਿਰਪਾਣੀ ਦੁਰਗਾ ਮਿਆਨ ਤੇ। ਚੰਡੀ ਰਾਖ ਸਖਾਣੀ ਵਾਹੀ ਦੈਤ ਨੂੰ, ਕੋਪਰ ਚੂਰ ਚਵਾਣੀ। ਲੱਥੀ ਕਰਗਲੈ ਪਾਖਰ ਤੁਰਾ ਪਲਾਣੀ, ਰੜਕੀ ਧਰਤ ਜਾਏ ਲੈਂਦੀ ਅਗਾ ਸਿਧਾਣੀ। ਸਿੰਘਾਂ ਧੌਲ ਦਿਆ ਕੂਰਮ ਸਿਰ ਲਹਿਲਾਣੀ, ਦੁਸ਼ਮਨ ਮਾਰ ਕੈ ਵੱਡੇ ਗਨ ਤਿਖਾਣੀ। ਮੂਏ ਖੇਤ ਵਿੱਚ ਰਣ ਵਿੱਚ ਘੱਤੀ ਘਾਣੀ, ਲੋਹੂ ਮਿੱਝ ਦੀ ਚਾਰੇ ਜੁਗ ਕਹਾਣੀ। ਚੱਲਗ ਤੇਗ ਦੀ ਬਿੱਧਣ ਖੇਤ ਵਿਹਾਣੀ, ਮਹਿਖੇ ਦੈਤ ਨੂੰ। ਇਤੀ ਮਹਿਖਾਸੁਰ ਦੈਤ ਮਾਰੇ ਦੁਰਗਾ ਆਇਆ, ਚੌਦਹ ਲੋਕਾ ਰਾਣੀ ਸਿੰਘ ਨਚਾਇਆ। ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ, ਮੰਗਣ ਨਾਹੀ ਪਾਣੀ। ਦਲੀ ਹੰਕਾਰ ਕੈ ਜਨ ਕਰੀ ਸਮਾਏ ਪਠਾਣੀ। ਸੁਣ ਕੈ ਰਾਗ ਨੂੰ ਰਤੂ ਦੀ ਹੜਵਾਣੀ, ਚੱਲੀ ਬੀਰ ਖੇਤ ਪੀਤਾ ਫੁੱਲ ਇਆਣੀ। ਘੂਮਨ ਸੂਰਮੇ ਹੋਈ ਅਲੋਪ ਭਵਾਨੀ ਦੇਵਾ ਨੂੰ ਰਾਜ ਦੇ, ਈਸਰ ਦੀ ਬਰਦਾਨੀ। ਹੋਈ ਜਿਤ ਦਿਨ ਸੁੰਭ ਨਿਸੁੰਭ ਗੁਮਾਨੀ, ਜਨਮੇ ਸੂਰਮੇ ਇੰਦਰ ਦੀ ਰਾਜਧਾਨੀ ਤੱਕੀ ਜਿੱਤਣੀ। ਇੰਦਰਪੁਰੀ ਤੇ ਧਾਵਣਾ ਵਡ ਜੋਧੀ ਮਤਾ ਪਕਾਇਆ, ਸੰਜ ਪਟੇਲਾ ਪਾਖਰਾ ਭੇੜ ਸੰਦਾ ਸਾਜ ਬਣਾਇਆ। ਜੁੰਮੇ ਕਟਕ ਅਛੂਹਣੀ ਅਸਮਾਨ ਗਰਦੀ ਛਾਇਆ, ਅਰੋਹ ਸੁੰਭ ਨਿਸੁੰਭ ਸਿਧਾਇਆ। ਪੌੜੀ। ਸੁੰਭ ਨਿਸੁੰਭ ਅਲਾਇਆ ਵਡ ਜੋਧੀ ਸੰਗਰਵਾਏ, ਰੋਹ ਦਿਖਾਲੀ ਦਿੱਤੀਆ ਵਰਿਆਮੀ ਤੁਰੇ ਨਚਾਏ। ਘੁਰੇ ਦਮਾਮੇ ਦੋਹਰੇ ਜਮ ਬਾਹਣ ਜਿਉ ਅਰੜਾਏ, ਦਿਓ ਦਾਨੋ ਲੁੱਝਣ ਆਏ। ਪੌੜੀ। ਦਾਨੋ ਦਿਓ ਅਨਾਗੀ ਸੰਗਰ ਰਚਿਆ, ਫੁੱਲ ਖਿੜੇ ਜਣ ਬਾਗੀ ਬਾਣੇ ਜੋਧਿਆ। ਭੂਤਾਂ ਇੱਲਾਂ ਕਾਗੀ ਗੋਸਤ ਭਖਿਆ, ਹੁੰਮੜ ਧੁੰਮੜ ਜਾਗੀ ਘੱਤੀ ਸੂਰਿਆਂ। ਸੱਟ ਪਈ ਨਗਾਰੇ ਦਲਾਂ ਮੁਕਾਬਲਾ, ਦਿੱਤੇ ਦਿਓ ਭਜਾਈ ਮਿਲ ਕੈ ਰਾਖਸੀ। ਲੋਕੀ ਤਿਹੀ ਫਿਰਾਈ ਦੋਹੀ ਆਪਣੀ, ਦੁਰਗਾ ਦੀ ਸਾਮਤ ਕਾਈ। ਦੇਵਾਂ ਡਰਦਿਆ ਆਂਦੀ ਚੰਡ ਚੜਾਈ ਉੱਤੇ ਰਾਖਸਾਂ। ਪੌੜੀ। ਆਈ ਫੇਰ ਭਵਾਨੀ ਖਬਰੀ ਪਾਈਆਂ, ਦੈਤ ਵੱਡੇ ਅਭਿਮਾਨੀ। ਹੋਏ ਏਕਠੇ ਲੋਚਨ ਧੂਮ ਗੁਮਾਨੀ, ਰਾਏ ਬੁਲਾਇਆ ਜੱਗ ਵਿੱਚ ਵੱਡਾ ਦਾਨੋ ਆਪ ਕਹਾਇਆ।
ਸੱਟ ਪਈ ਖਰਚਾਮੀ ਦੁਰਗਾ ਲਿਆਵਣੀ। ਪੌੜੀ। ਕੜਕ ਉੱਠੀ ਰਣ ਚੰਡੀ ਫੌਜਾਂ ਦੇਖ ਕੈ, ਧੁਹੇ ਮਿਆਨੋਂ ਖੰਡਾ ਹੋਈ ਸਾਹਮਣੇ। ਸਭੇ ਵੀਰ ਸੰਘਾਰੇ ਧੂਮਰ ਨੈਣ ਦੇ, ਜਣ ਲੈ ਕੱਟੇ ਆਰੇ ਦਰਖਤ ਬਾਢੀਆਂ। ਪੌੜੀ। ਚੋਬੀ ਧੌਸ ਬਜਾਈ ਦਲਾਂ ਮੁਕਾਬਲਾ, ਰੋਹ ਭਵਾਨੀ ਆਈ ਉੱਤੈ ਰਾਖਸਾਂ ਖੱਬੈ ਦਸਤ ਨਚਾਈ। ਸੀਹਣ ਸਾਰ ਦੀ ਬਹੁਤਿਆਂ ਦੇ ਤਨ ਲਾਈ, ਕੀਤੀ ਰੰਗੁਲੀ ਭਾਈਆਂ ਮਾਰਨ ਭਾਈ। ਦੁਰਗਾ ਜਾਣ ਕੈ ਰੋਹ ਹੋਏ ਚਲਾਈ, ਰਾਖਸ ਰਾਏ ਨੂੰ ਜਮਪੁਰ ਦੀਆ ਪਠਾਈ। ਲੋਚਨ ਧੂਮ ਨੂੰ ਜਾਪੇ ਦਿੱਤੀ ਸਾਈ, ਮਾਰਨ ਸੁੰਭ ਦੀ। ਪੌੜੀ। ਭੰਨੇ ਦੈਤ ਪੁਕਾਰੇ ਰਾਜੇ ਸੁੰਭ ਥੈ, ਲੋਚਨ ਧੂਮ ਸੰਘਾਰੇ। ਸਣੈ ਸਿਪਾਹੀਆਂ ਚੁਣ ਚੁਣ ਜੋਧੇ ਮਾਰੇ, ਅੰਦਰ ਖੇਤ ਦੈ ਜਾਪਣ ਅੰਬਰ ਤਾਰੇ। ਡਿੱਗਨ ਸੂਰਮੇ ਗਿਰੇ ਪਰਬਤ ਭਾਰੇ, ਮਾਰੇ ਬੇਜੁਦੇ ਦੈਂਤਾਂ ਦੇ ਦਲ ਹਾਰੇ। ਦਹਿਸ਼ਤ ਖਾਏ ਕੈ ਬਚੇ ਸੋ ਮਾਰੇ ਮਾਰੇ, ਰਹਿੰਦੇ ਰਾਏ ਥੈ। ਪੌੜੀ। ਰੋਹ ਹੋਏ ਬੁਲਾਏ ਰਾਖਸ ਰਾਏ ਨੇ, ਬੈਠੇ ਮਤਾ ਪਕਾਈ। ਦੁਰਗਾ ਲਿਆਵਣੀ ਚੰਡ ਅਰ ਮੁੰਡ ਪਠਾਏ, ਬਹੁਤਾ ਕਟਕਦਾ ਜਾਪੇ ਛਪਰ ਛਾਏ। ਬਣੀਆਂ ਕੇ ਜਮਾ ਜੇਤੇ ਰਾਏ ਬੁਲਾਏ, ਚੱਲੇ ਜੁੱਧ ਨੋ ਜਣ ਜੰਪੁਰ ਪਕੜ ਚਲਾਏ। ਸਭੇ ਮਾਰਨੇ। ਪੌੜੀ। ਢੋਲ ਨਗਾਰੇ ਵਾਏ ਦਲਾਂ ਮੁਕਾਬਲਾ, ਰੋਹ ਰੋਹੇਲੇ ਆਏ। ਉੱਤੇ ਰਾਖਸਾਂ ਸਭਨੀ ਤੁਰੇ ਨਚਾਏ, ਬਰਸ਼ੇ ਪਕੜ ਕੈ ਬਹੁਤੇ ਮਾਰ ਗਿਰਾਏ। ਅੰਦਰ ਖੇਤ ਦਾ ਤੀਰੀ ਸ਼ਹਿਬਰ ਲਾਈ, ਬੁੱਠੀ ਦੇਵਤਾ ਭੇਰੀ ਸੰਖ ਵਜਾਏ। ਸੰਗਰ ਰਚਿਆ ਤਣ ਤਣ ਤੀਰ ਚਲਾਏ, ਦੁਰਗਾ ਧਨਖ ਲੈ ਜਿਨੀ ਦਸਤ ਉਠਾਏ। ਰਹੇ ਨਾ ਜੀਵਦੇ ਚੰਡ ਅਰ ਮੁੰਡ ਖਪਾਏ, ਦੋਨੋਂ ਦੇਵਤਾ। ਸੁੰਭਨ ਸੁੰਭ ਰਸਾਏ ਮਾਰੇ ਦੈਤ ਸੁਣ, ਜੋਧੇ ਸਭ ਬੁਲਾਏ ਆਪਣੇ ਮਜਲਸੀ ਜਿਨੀ ਦਿਓ ਭਜਾਏ। ਇੰਦਰ ਜਿਹਵੇ ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ। ਓਨੀ ਦਸਤੀ ਦਸਤ ਵਜਾਏ ਤਿਨਾ ਚਿਤ ਕਰ, ਫਿਰ ਸਰਣਵਤ ਬੀਜ ਚਲਾਏ। ਬੀੜੇ ਰਾਏ ਦੇ ਸੰਜ ਪਟੇਲਾ ਪਾਏ, ਚਿਲਕਤ ਟੋਪੀਆਂ ਲੁੱਜਣ ਨੋ ਅਰੜਾਏ। ਰਾਖਸ ਰੋਹਲੇ ਕਦੇ ਨਾ ਕਿਨੈ ਹਟਾਏ, ਜੁੱਧ ਮਚਾਏ ਕੈ ਮਿਲ ਤੇਈ ਦਾਨੋ ਆਏ। ਹੁਣ ਸੰਗਰ ਦੇਖਣਾ। ਪੌੜੀ। ਦੈਤੀ ਡੰਡ ਉਭਾਰੀ ਨੇੜੈ ਆਏ ਕੈ, ਸਿੰਘ ਕਰੀ ਅਸਵਾਰੀ। ਦੁਰਗਾ ਸੋਰ ਸੁਣ ਖੱਬੈ ਦਸਤ ਉਭਾਰੀ, ਗਦਾ ਫਿਰਾਏ ਕੈ ਸੈਨਾ ਸਭ ਸੰਘਾਰੀ। ਸਰਣਵਤ ਬੀਜ ਦੀ ਜਣ ਮਦ ਖਾਏ ਮਦਾਰੀ, ਘੂਮਨ ਸੂਰਮੇ ਅਗਣਤ ਪਾਉ ਪਸਾਰੀ। ਰੁਲੇ ਅਹਾੜ ਵਿੱਚ ਜਾਪੈ ਖੇਡ ਖਿਡਾਰੀ, ਸੁੱਤੇ ਫਾਗ ਨੂੰ ਸਰਣਵਤ ਬੀਜ ਹਕਾਰੇ। ਰਹਿੰਦੇ ਸੂਰਮੇ ਜੋਧੇ ਜੇਠ ਮਨਾਰੇ, ਦਿਸਨ ਖੇਤ ਵਿੱਚ ਸਭਨੀ ਦਸਤ ਉਭਾਰੇ। ਤੇਗਾਂ ਧੂਹੇ ਕੈ ਮਾਰੋ ਮਾਰ ਪੁਕਾਰੇ, ਆਏ ਸਾਹਮਣੇ ਸੰਜਾ ਤੇ ਠਣਕਾਰੇ। ਤੇਗੀ ਉਭਰੇ ਘਾੜ ਘੜਨ ਠਠਿਆਰੇ, ਜਾਣ ਬਣਾਏ ਕੈ ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਘੂਮਰ ਬਰਗ ਸਤਾਣੀ ਦਲ ਵਿੱਚ ਘੱਤੀਓ, ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ, ਘਾਇਲ ਘੂਮਦੇ। ਏਵੜ ਮਾਰ ਵਿਹਾਣੀ ਉੱਪਰ ਰਾਖਸਾਂ ਬਿਜਲ ਜਿਉ ਚਰਲਾਣੀ ਉੱਠੀ ਦੇਵਤਾ। ਪੌੜੀ। ਚੋਬੀ ਧੌਸ ਉਭਾਰੀ ਦਲਾਂ ਮੁਕਾਬਲਾ, ਸਭੋ ਸੈਨਾ ਮਾਰੀ ਪਲ ਵਿੱਚ ਦਾਨਵੀ, ਦੁਰਗਾ ਦਾਨੋ ਮਾਰੇ ਰੋਹ ਵਢਾਏ ਕੈ, ਸਿਰ ਵਿੱਚ ਤੇਗ ਵਗਾਈ ਸਰਣਵਤ ਬੀਜ ਦੇ। ਅਗਣਤ ਦਾਨੋ ਭਾਰੇ ਹੋਏ ਲੋਹੂਆ, ਜੋਧੇ ਜੇਡ ਮੁਨਾਰੇ ਅੰਦਰ ਖੇਤ ਦਾ, ਦੁਰਗਾ ਨੋ ਲਲਕਾਰੇ ਆਵਨ ਸਾਹਮਣੇ, ਦੁਰਗਾ ਸਭ ਸੰਘਾਰੇ ਰਾਖਸ ਆਵਦੇ। ਰਤੂ ਦੇ ਪਰਨਾਲੇ ਤਿਨ ਤੇ ਭੋਏ ਪਏ, ਉਠੇ ਕਾਰਨ ਆਰੇ ਰਾਖਸ ਹੜ ਹੜਾਏ, ਧੱਗਾ ਸੰਗਲੀ ਆਲੀ ਸੰਗਰ ਵਾਇਆ, ਬਰਸ਼ੀ ਬੰਬਲੀ ਆਲੀ ਸੂਰੇ ਸੰਗਰੇ। ਭੇੜ ਮਚਿਆ ਬੀਰਾਲੀ ਦੁਰਗਾ ਦਾਨਵੀ, ਮਾਰ ਮਚੀ ਮੋਹਰਾਲੀ ਅੰਦਰ ਖੇਤ ਦੈ, ਜਣ ਨਟ ਲੱਥੇ ਛਾਲੀ ਢੋਲ ਬਜਾਏ ਕੈ, ਲੋਹੂ ਫਾਥੀ ਜਾਲੀ ਲੋਥੀ ਜਮ ਧੜੀ। ਘਣ ਵਿੱਚ ਜੋ ਸ਼ੰਸ਼ਾਲੀ ਤੇਗਾਂ ਹੱਸੀਆਂ, ਘੁੰਮਰ ਯਾਰ ਸਿਆਲੀ ਬਣੀਆਂ ਕੇ ਜਮਾ, ਧੱਗਾਂ ਸੂਲ ਬਜਾਈਆਂ ਦਲਾਂ ਮੁਕਾਬਲਾ, ਧੁਹੇ ਮਿਆਨੋਂ ਲਈਆਂ ਜਵਾਨੀ ਸੂਰਮੀ। ਸਰਣਵਤ ਬੀਜ ਵਧਾਈਆਂ ਗਣਤ ਸੂਰਤਾਂ, ਦੁਰਗਾ ਸੋਹੇ ਆਈਆਂ ਰੋਹ ਵਢਾਏ ਕਾ, ਸਭਨੀ ਆਣ ਵਗਾਈਆਂ ਤੇਗਾਂ ਧੂਹੇ ਕਾ, ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕਾ, ਦੇਵੀ ਆਪ ਚਲਾਈਆਂ ਤੱਕ ਤੱਕ ਦਾਨਵੀ, ਲੋਹੂ ਨਾਲ ਡੁਬਾਈਆਂ ਤੇਗਾਂ ਨੰਗੀਆਂ। ਸਾ ਰਸਤੀ ਜਣ ਨਾਈਆਂ ਮਿਲ ਕੈ ਦੇਵੀਆਂ, ਸਭੇ ਮਾਰ ਗਿਰਾਈਆਂ ਅੰਦਰ ਖੇਤ ਦਾ, ਤਿੰਦੂ ਫੇਰ ਸਵਾਈਆਂ ਹੋਈਆਂ ਸੂਰਤਾਂ। ਪੌੜੀ। ਸੂਰੀ ਸੰਗਰ ਰਚਿਆ ਢੋਲ ਸੰਖ ਨਗਾਰੇ ਵਾਏ ਕੈ, ਚੰਡ ਚਤਾਰੀ ਕਾਲ ਕਾ ਮਨ ਬਹਿਲਾ ਰੋਸ ਵਢਾਏ ਕੈ, ਨਿਕਲੀ ਮੱਥਾ ਫੋੜ ਕੈ ਜਨ ਫਤਿਹ ਨੀਸਾਨ ਬਜਾਏ ਕੈ, ਜਾਗ ਸੋ ਜੰਮੀ ਜੁੱਧ ਨੂੰ ਜਰਵਾਣਾ ਜਣ ਮਰੜਾਏ ਕੈ। ਦਲ ਵਿੱਚ ਘੇਰਾ ਘੱਤਿਆ ਜਨ ਸੀਹ ਤੁਰਿਆ ਗਣ ਆਏ ਕੈ, ਆਪ ਵਸੂਲਾ ਹੋਇਆ ਤਿਹੁ ਲੋਕਾ ਤੇ ਖੁਨਸਾਏ ਕੈ, ਰੋਹ ਸਿਧਾਈਆਂ ਚੱਕਰ ਪਾਨ ਕਰ ਨਿੰਦਾ ਖੜਗ ਉਠਾਏ ਕੈ, ਅੱਗੈ ਰਾਖਸ ਬੈਠੇ ਰੋਹਲੇ ਤੀਰੀ ਤੇਗੀ ਸ਼ਹਿਬਰ ਲਾਏ ਕੈ। ਪਕੜ ਪਛਾੜੇ ਰਾਖਸਾਂ ਦਲ ਦੈਂਤਾ ਅੰਦਰ ਜਾਏ ਕੈ, ਬਹੁ ਕੇਸੀ ਪਕੜ ਪਛਾੜਿਅਨ ਤਿਨ ਅੰਦਰ ਧੂਮ ਰਚਾਏ ਕੈ, ਵੱਡੇ ਵੱਡੇ ਚੁਣ ਸੂਰਮੇ ਗਹਿ ਕੋਟੀ ਦਏ ਚਲਾਏ ਕੈ, ਰਣ ਕਾਲੀ ਗੁੱਸਾ ਖਾਏ ਕੈ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੇ ਅਣੀਆਂ ਰਾ ਚੋਈਆਂ, ਤੁਹੇ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ, ਹੂਰਾਂ ਸਰਣਵਤ ਬੀਜ ਨੂੰ ਘੱਤ ਘੇਰ ਖਲੋਈਆਂ, ਲਾੜਾ ਦੇਖਣ ਲਾੜੀਆਂ ਚਉ ਗਿਰਦੈ ਹੋਈਆਂ।
ਚੋਬੀ ਧੌਸਾ ਪਾਈ ਦਲਾ ਮੁਕਾਬਲਾ, ਦਸਤੀ ਧੂਹੇ ਨਚਾਈਆਂ ਤੇਗਾਂ ਨੰਗੀਆਂ, ਸੂਰਿਆਂ ਦੇ ਤਨ ਲਾਈਆਂ ਗੋਸਤ ਗਿੱਧੀਆਂ, ਬਿੱਦਣ ਰਾਤੀਂ ਆਈਆਂ ਮਰਦਾਂ ਘੋੜਿਆਂ, ਜੋਗਣੀਆਂ ਮਿਲ ਧਾਈਆਂ ਲੋਹੂ ਭਖਣਾ, ਫੌਜਾਂ ਮਾਰ ਹਟਾਈਆਂ ਦੇਵਾ ਦਾਨਵਾ। ਭੱਜਦੀ ਕਥਾ ਸੁਣਾਈਆਂ ਰਾਜੇ ਸੁੰਭ ਥੈ, ਭੂਈ ਨਾ ਪਾਉਣਾ ਪਾਈਆਂ, ਬੂੰਦਾਂ ਰਗਤ ਦੀਆ, ਕਾਲੀ ਖੇਤ ਖਪਾਈਆਂ, ਸਭੇ ਸੂਰਤਾ ਬਹੁਤੀ ਸ੍ਰੀ ਬਹਾਈਆਂ, ਘੜੀਆ ਕਾਲ ਕੀਆਂ ਜਾਣ ਨਾ ਜਾਏ ਮਾਈਆਂ, ਜੂਝੇ ਸੂਰਮੇ। ਸੁੰਭ ਸੁਣੀ ਕਰਹਾਲੀ ਸਰਣਵਤ ਬੀਜ ਦੀ, ਰਣ ਵਿੱਚ ਕਿਨੈ ਨਾ ਝਾਲੀ, ਦੁਰਗਾ ਆਮਦੀ ਬਹੁਤੇ ਵੀਰ ਜਟਾਲੀ, ਉਠੇ ਆਖ ਕੈ ਚੋਟਾ ਪਾਨ ਤਬਾਲੀ, ਜਾਸਨ ਜੁਧ ਨੂੰ ਥਰ ਥਰ ਪ੍ਰਿਥਮੀ ਚਾਲੀ, ਦਲਾਂ ਚੜੰਦਿਆ ਨਾਉ ਜਿਵੇ ਹੈ ਹਾਲੀ, ਸਹੁ ਦਰਿਆਓ ਵਿੱਚ ਧੂੜ ਉਤਾਹਾਂ ਘਾਲੀ, ਛੜੀ ਤੁਰੰਗਮਾ ਜਾਣ ਪੁਕਾਰੂ ਚਾਲੀ, ਧਰਤੀ ਇੰਦਰ ਥੈ। ਪੌੜੀ। ਆਹਰ ਮਿਲਿਆ ਆਹਰੀਆਂ ਸੈਣ ਸੂਰਿਆਂ ਸਾਜੀ, ਚੱਲੇ ਸੌਹੇ ਦੁਰਗ ਸਾਹ ਜਣ ਕਾਬੈ ਹਾਜੀ। ਤੀਰੀ ਤੇਗੀ ਜਮ ਧੜੀ ਰਣ ਵੰਡੀ ਭਾਜੀ, ਇਕ ਘਾਇਲ ਘੂਮਨ ਸੂਰਮੇ ਜਣ ਮਕਤਬ ਕਾਜੀ, ਇਕ ਵੀਰ ਪਰੋਤੇ ਬਰਛੀਏ ਜਿਉ ਝੁਕ ਪਾਉਣ ਨਿਵਾਜੀ, ਇਕ ਦੁਰਗਾ ਸੌਹੇ ਖੁਨਸਕੈ ਖੁਨਸਾਇਨ ਤਾਜੀ। ਇਕ ਧਾਵਨ ਦੁਰਗਾ ਸਾਹਮਣੇ ਜਿਉ ਭੁਖਿਆ ਏ ਪਾਜੀ, ਕਦੇ ਨਾ ਰੱਜੇ ਜੁੱਧ ਤੇ ਰੱਜ ਹੋਏ ਰਾਜੀ। ਬੱਜੇ ਸੰਗਲੀਆਲੇ ਸੰਗਰ ਡੋਹਰੇ, ਡਹੇ ਜੋ ਖੇਤ ਜਟਾਲੇ ਹਾਠਾਂ ਜੋੜ ਕੈ, ਨੇਜੇ ਬੰਬਲੀਆਲੇ ਦਿਸਨ ਓਰੜੇ, ਚੱਲੇ ਜਾਣ ਜਟਾਲੇ ਨਾਵਣ ਗੰਗ ਨੂੰ। ਪੌੜੀ। ਦੁਰਗਾ ਅਤੈ ਦਾਨਵੀ ਸੂਲ ਹੋਈਆ ਕੰਗਾ, ਵਾਛੜ ਘੱਤੀ ਸੂਰਿਆਂ ਵਿੱਚ ਖੇਤ ਖਤੰਗਾ, ਤੁਹੇ ਕਿਰਪਾਣਾ ਤਿੱਖੀਆਂ ਵੱਡ ਲਾਹਨ ਅੰਗਾ, ਪਹਿਲਾਂ ਦਲਾ ਮਿਲੰਦਿਆਂ ਭੇੜ ਪਿਆ ਨਿਹੰਗਾ। ਪੌੜੀ। ਓਰੜ ਫੌਜਾਂ ਆਈਆਂ ਵੀਰ ਚੜੇ ਕੰਧਾਰੀ, ਸੜਕ ਮਿਆਨੋਂ ਕੱਢੀਆਂ ਤਿੱਖੀਆਂ ਤਰਵਾਰੀ, ਕੜਕ ਉੱਠੇ ਰਣ ਮੱਚਿਆ ਵੱਡੇ ਹੰਕਾਰੀ, ਸਿਰ ਧੜ ਬਾਹਾਂ ਗਨਲੇ ਫੁੱਲ ਜੇ ਹੈ ਬਾੜੀ। ਜਾਪੇ ਕੱਟੇ ਬਾਢੀਆਂ ਰੁੱਖ ਚੰਦਨ ਆਰੀ, ਦੁਹਾਂ ਕੰਧਾਰਾਂ ਮੋਹਿ ਜੁੜੇ ਜਾ ਸੱਟ ਪਈ ਖਰਵਾਰ ਕਉ, ਤੱਕ ਤੱਕ ਕੈਬਰ ਦੁਰਗ ਸਾਹ ਤੱਕ ਮਾਰੇ ਭਲੇ ਜੁਝਾਰ ਕਉ। ਪੈਦਲ ਮਾਰੇ ਹਾਥੀਆਂ ਸੰਗ ਰਥ ਗਿਰੇ ਅਸਵਾਰ ਕਉ, ਸੋਹਨ ਸੰਜਾ ਬਾਗੜਾਂ ਜਣ ਲੱਗੇ ਫੁੱਲ ਅਨਾਰ ਕਉ, ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਲਵਾਰ ਕਉ। ਏਦੂ ਪਾਰੋ ਓਤ ਪਾਰ ਹਰਣਾਖਸ ਕਈ ਹਜ਼ਾਰ ਕਉ, ਜਿਨ ਇੱਕਾ ਰਹੀ ਕੰਧਾਰ ਕਉ, ਸਦ ਰਹਿਮਤ ਤੇਰੇ ਵਾਰ ਕਉ। ਪੌੜੀ।
ਦੁਹਾ ਕੰਧਾਰਾ ਮੋਹਿ ਜੁੜੇ ਸੱਟ ਪਈ ਜਮ ਧਾਨ ਕਉ, ਤਦ ਖਿੰਗ ਨਸੁੰਭ ਨਚਾਇਆ ਡਾਲ ਉੱਪਰ ਬਰਗ ਸਤਾਨ ਕਉ। ਫੜੀ ਬਲੰਦ ਮਗਾਏ ਉਸ ਫਰਮਾਇਸ ਕਰ ਮੁਲਤਾਨ ਕਉ, ਗੁੱਸੇ ਆਈ ਸਾਹਮਣੇ ਰਣ ਅੰਦਰ ਘੱਤਣ ਘਾਣ ਕਉ। ਅੱਗੈ ਤੇਗ ਵਗਾਈ ਦੁਰਗ ਸਾਹ ਵੱਢ ਸੁੰਭਨ ਬਹੀ ਪਲਾਣ ਕਉ, ਰੜਕੀ ਜਾਏ ਕੈ ਧਰਤ ਕਉ ਵੱਢ ਪਾਖਰ ਵੱਢ ਕੇ ਕਾਣ ਕਉ। ਵੀਰ ਪਲਾਣੋ ਡਿੱਗਿਆ ਕਰ ਸਿਜਦਾ ਸੁੰਭ ਸੁਜਾਨ ਕਉ, ਸਾਬਾਸ ਸਲੋਣੇ ਖਾਨ ਕਉ। ਸਦਾ ਸਾਬਾਸ ਤੇਰੇ ਤਾਣ ਕਉ, ਤਾਰੀਫਾਂ ਪਾਨ ਚਬਾਨ ਕਉ। ਸਦ ਰਹਿਮਤ ਕੈਫਾਂ ਖਾਨ ਕਉ, ਸਦ ਰਹਿਮਤ ਤੁਰੇ ਨਚਾਨ ਕਉ। ਪੌੜੀ। ਦੁਰਗਾ ਅਤੈ ਦਾਨਵੀ ਗਹਿ ਸੰਗਰ ਕਥੇ, ਓਰੜ ਉਠੇ ਸੂਰਮੇ ਆ ਡਾਹੇ ਮੱਥੇ। ਕਟ ਤੁਫੰਗੀ ਕੈਬਰੀ ਦਲ ਗਾਹੇ ਨਿਕੱਥੇ, ਦੇਖਨ ਜੰਗ ਫਰੇਸਤੇ ਅਸਮਾਨੋਂ ਲੱਥੇ। ਪੌੜੀ। ਦੁਹਾ ਕੰਧਾਰਾ ਮੋਹ ਜੁੜੇ ਦਲ ਘੁਰੇ ਨਗਾਰੇ, ਓਰੜ ਆਏ ਸੂਰਮੇ ਸਰਦਾਰ ਰਣਿਆਰੇ। ਲੈ ਕੇ ਤੇਗਾਂ ਬਰਸ਼ੀਆਂ ਹਥਿਆਰ ਉਭਾਰੇ, ਟੋਪ ਪਟੇਲਾ ਪਾਖਰਾਂ ਗਲ ਸੰਜ ਸਵਾਰੇ। ਲੈ ਕੇ ਬਰਸ਼ੀ ਦੁਰਗ ਸਾਹ ਬਹੁ ਦਾਨਵ ਮਾਰੇ। ਚੜੇ ਰਥੀ ਗੱਜ ਘੋੜਈ ਮਾਰ ਭੋਏ ਤੇ ਡਾਰੇ, ਜਾਨ ਹਲਵਾਈ ਸੀਖ ਨਾਲ ਵਿੰਨ ਵੜੇ ਉਤਾਰੇ। ਪੌੜੀ। ਦੋਹਾਂ ਕੰਧਾਰਾਂ ਮੋਹਿ ਜੁੜੇ ਨਾਲ ਧੌਸਾ ਭਾਰੀ, ਲਈ ਭਗਉਤੀ ਦੁਰਗ ਸਾਹ ਵਰ ਜਾਗਨ ਭਾਰੀ। ਲਾਈ ਰਾਜੇ ਸੁੰਭਨੋ ਰਤ ਪੀਆ ਪਿਆਰੀ, ਸੁੰਭ ਪਲਾਣੋ ਡਿੱਗਿਆ ਉਪਮਾ ਵਿਚਾਰੀ। ਡੁੱਬ ਰਤੂ ਨਾਲੋਂ ਨਿਕਲੀ ਬਰਸ਼ੀ ਦੋ ਧਾਰੀ, ਜਾਨ ਰਜਾਦੀ ਉਤਰੀ ਪੈਨ ਸੂਹੀ ਸਾਰੀ। ਪੌੜੀ। ਦੁਰਗਾ ਅਤੇ ਦਾਨਵੀ ਭੇੜ ਪਿਆ ਸਬਾਹੀ, ਸ਼ਸਤਰ ਪਜੂਤੇ ਦੁਰਗ ਸਾਹ ਗਹਿ ਸਭਨੀ ਬਾਹੀ। ਸੁੰਭ ਨਸੁੰਭ ਸੰਘਾਰਿਆ ਵਥ ਜੇਹ ਸਾਹੀ, ਫੌਜਾਂ ਰਾਖ ਸਿਆਰੀਆਂ ਦੇਖ ਰੋਵਨ ਧਾਹੀ। ਮੋਹਿ ਕੜੂਚੇ ਘਾਹ ਦੇ ਛੱਡ ਘੋੜੇ ਰਾਹੀ, ਭੱਜਦੇ ਹੋਏ ਮਾਰੀਅਨ ਮੁੜ ਝਾਕਣ ਨਾਹੀ। ਪੌੜੀ। ਸੁੰਭ ਨਸੁੰਭ ਪਠਾਇਆ ਜਮ ਦੇ ਧਾਮ ਨੋ, ਇੰਦਰ ਸੱਦ ਬੁਲਾਇਆ ਰਾਜ ਅਬ ਖੇਖ ਨੋ। ਸਿਰ ਪਰ ਛਤਰ ਫਿਰਾਇਆ ਰਾਜੇ ਇੰਦਰ ਦਾ, ਚੌਦਾਂ ਲੋਕਾਂ ਛਾਇਆ ਜਸ ਜਗ ਮਾਤ ਦਾ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨ ਜੂਨੀ ਆਇਆ ਜਿਨ ਇਹ ਗਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।